ਅੱਜ ਮੇਰੇ ਲਈ, ਪੂਰੇ ਪੰਜਾਬ ਲਈ ਔਰ ਫਰੀਦਕੋਟ ਇਲਾਕੇ ਦੇ ਲਈ ਇੱਕ ਬਹੁਤ ਅ, ਖੁਸ਼ੀ ਔਰ ਮਾਣ ਦੀ ਗੱਲ ਹੈ ਕਿ ਇੱਕ ਹੈਲਥ ਸਕਿਲਿੰਗ ਸੈਂਟਰ ਹੈ ਜਿਹੜਾ ਉਹ ਐਮਓਯੂ ਅਸੀਂ ਪਿਛਲੇ ਦਿਨਾਂ ਦੇ ਵਿੱਚ ਅ, ਬਾਬਾ ਫਰੀਦ ਯੂਨੀਵਰਸਿਟੀ ਦੇ ਨਾਲ ਅ, ਕੀਤਾ ਸੀਗਾ। ਅੱਜ ਉਹਦਾ ਫਾਰਮਲ ਇਨੌਗਰੇਸ਼ਨ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਵੀਸੀ ਸਾਹਿਬ, ਐਮਐਲਏ ਸਾਹਿਬ, ਸਾਰੇ ਸਾਡੇ ਸਾਥੀ ਨੇ ਜਿਹੜੇ ਏਮਸ ਤੋਂ ਵੀ ਡਾਇਰੈਕਟਰ ਸਾਹਿਬਾਨ ਨੇ ਜਿਹੜੇ ਔਰ ਪੀਡੀਸੀ ਤੋਂ ਅ, ਕੁੱਲੂ ਜੀ ਆਏ ਨੇ। ਮੈਂ ਸਮਝਦਾ ਕਿ ਇਹਦੇ ਨਾਲ ਜੋ ਇੱਕ ਬਹੁਤ ਅਰਜੈਂਟ ਨੀਡ ਹੈ ਅੱਜ ਸਕਿਲਡ ਮੈਨ ਪਾਵਰ ਦੀ ਹੈਲਥ ਸੈਕਟਰ ਦੇ ਵਿੱਚ, ਉਹਦੀ ਅ, ਕਾਫੀ ਭਰਪਾਈ ਹੈ ਜਿਹੜੀ ਉਹ ਹੋਣੀ ਹੈ, ਕਿਉਂਕਿ ਇਨਫਰਾਸਟ੍ਰਕਚਰ ਤਾਂ ਸਰਕਾਰਾਂ ਜਾਂ ਮੇਬੀ ਪ੍ਰਾਈਵੇਟ ਸੈਕਟਰ ਦੇ ਵਿੱਚ ਬਣ ਜਾਂਦੇ ਹੁੰਦੇ ਨੇ, ਪਰ ਅੰਟਿਲ ਐਂਡ ਅਨਲੈਸ ਉਹਨਾਂ ਨੂੰ ਚਲਾਉਣ ਲਈ ਔਰ ਪੇਸ਼ੈਂਟਸ ਨੂੰ ਸੰਭਾਲਣ ਦੇ ਲਈ ਸਕਿਲਡ ਵਰਕਫੋਰਸ ਨਹੀਂ ਹੋਊਗੀ ਜਦੋਂ ਤੱਕ, ਉਦੋਂ ਤੱਕ ਉਹ ਹੋਏ ਵੀ ਨਾ ਹੋਇਆ ਵਰਗੇ ਹੋ ਜਾਂਦੇ ਨੇ। ਤੇ ਹੁਣ ਅੱਜ ਕਿਉਂਕਿ ਅ, ਸਾਡੀ ਸਰਕਾਰ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਪੈਸ਼ਲ ਫੋਕਸ ਹੈ ਜਿਹੜਾ ਉਹ ਹੈਲਥ ਔਰ ਐਜੂਕੇਸ਼ਨ ਦੇ ਉੱਪਰ ਹੁੰਦਾ ਹੈ, ਔਰ ਦੋਨੋਂ ਫੀਲਡ ਨੇ ਜਿਹੜੇ ਸਾਡੇ ਏਰੀਆਜ਼ ਆਫ ਇੰਟਰਸਟ, ਜਿਹੜੇ ਸਾਡਾ ਕੋਰ ਏਰੀਆਜ਼ ਆਫ ਪੋਲਿਟਿਕਸ ਨੇ ਆਮ ਆਦਮੀ ਪਾਰਟੀ ਦੇ, ਕਿ ਹੈਲਥ ਔਰ ਐਜੂਕੇਸ਼ਨ, ਉਹ ਦੋਨੋਂ ਇਸ ਤਰੀਕੇ ਦੀ ਦੇ ਇੰਸਟੀਚਿਊਟ ਦੇ ਵਿੱਚ ਕਵਰ ਹੁੰਦੇ ਨੇ ਕਿ ਅ, ਜਿੱਥੇ ਬੱਚਿਆਂ ਨੂੰ ਸਕਿਲਿੰਗ ਉਹਨਾਂ ਨੂੰ ਕਰਾਈ ਜਾਂਦੀ ਹੈ, ਉਹਨਾਂ ਦੇ ਹੱਥ ਦੇ ਵਿੱਚ ਹੁਨਰ ਦਿੱਤਾ ਜਾਂਦਾ ਹੈ ਤਾਂ ਕਿ ਉਹ ਅ, ਅੱਗੇ ਚੱਲ ਕੇ ਮਰੀਜ਼ਾਂ ਨੂੰ, ਉਹ ਅੱਗੇ ਚੱਲ ਕੇ ਲੋਕਾਂ ਨੂੰ ਹੈਲਥ ਕੇਅਰ ਸਰਵਿਸ ਜਿਹੜੀਆਂ ਉਹ ਦੇ ਸਕਣ। ਸੋ ਮੈਂ ਸਮਝਦਾ ਕਿ ਅ, ਇਸ ਇਲਾਕੇ ਦੇ ਲਈ ਇਹ ਬਹੁਤ ਅ, ਵਧੀਆ ਔਰ ਵੱਡੇ ਅਚੀਵਮੈਂਟ, ਤੇ ਸਾਰਿਆਂ ਨੂੰ ਖਾਸ ਤੌਰ ਤੇ ਉਚੇਚੇ ਸ- ਤੌਰ ਤੇ ਵੀਸੀ ਸਾਹਿਬ ਨੂੰ ਮੁਬਾਰਕਬਾਦ ਕਿ ਜਿਨ੍ਹਾਂ ਨੇ ਬਹੁਤ ਉਪਰਾਲੇ ਕੀਤੇ ਇਹਦੇ ਲਈ ਤੇ ਅੱਜ ਉਹ ਅੱਜ ਸੁਪਨਾ ਜਿਹੜਾ ਉਹ ਸਾਕਾਰ ਹੋਇਆ।
ਸਰ, ਇਹਨਾਂ ਬੱਚਿਆਂ ਲਈ ਜੌਬ ਆਪਸ਼ਨਸ ਵੀ ਪੰਜਾਬ ਸਰਕਾਰ ਤੋਂ ਲੈ ਕੇ ਆ ਰਹੀ ਹੈ?
ਅ, ਪੰਜਾਬ ਸਰਕਾਰ ਨੇ ਜੀ, ਜਦੋਂ ਇਸ ਫੀਲਡ ਦੇ ਵਿੱਚ ਬੱਚਿਆਂ ਦੇ ਹੱਥ ਦੇ ਵਿੱਚ ਹੁਨਰ ਹੋ ਜਾਏਗਾ, ਉਹਦੀ ਇਕੱਲੇ ਫਰੀਦਕੋਟ ਜਾਂ ਪੰਜਾਬ ਦੇ ਵਿੱਚ ਨਹੀਂ ਜਾਂ ਇਕੱਲੇ ਮੁਲਕ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਅੱਜ ਡਿਮਾਂਡ ਹੈ। ਸੋ ਮੈਂ ਸਮਝਦਾ ਕਿ ਜਿਹੜੀ ਇੰਨੀ ਹਾਈ ਪ੍ਰਾਇੋਰਟੀ, ਇੰਨੀ ਹਾਈ ਡਿਮਾਂਡ ਜੌਬਸ ਨੇ, ਉਹਨਾਂ ਲਈ ਜੌਬ ਓਪਰਚੁਨਿਟੀਜ਼ ਤਾਂ ਐਂਡਲੈਸ ਨੇ। ਆ ਪਿਛਲੇ ਚਾਰ ਸਾਲਾਂ ਦੇ ਵਿੱਚ ਇਕਾਹਠ ਹਜ਼ਾਰ ਅ, ਸਰਕਾਰੀ ਨੌਕਰੀਆਂ ਪੰਜਾਬ ਸਰਕਾਰ ਆਪਦੇ ਲੈਵਲ ਦੇ ਉੱਪਰ ਦੇ ਚੁੱਕੀ। ਸੋ ਰੈਸਟ ਅਸ਼ੋਰਡ ਕਿ ਇਹ ਜਿਹੜੇ ਬੱਚੇ ਹੋਣਗੇ, ਇਹਨਾਂ ਦੀ ਇੱਥੇ ਵੀ ਲੋੜ ਹੈ, ਇਹਨਾਂ ਦੀ ਪੂਰੇ ਪੰਜਾਬ ਦੇ ਵਿੱਚ ਵੀ ਲੋੜ ਹੈ, ਮੁਲਕ ਦੇ ਵਿੱਚ ਵੀ ਲੋੜ ਹੈ, ਪੂਰੀ ਦੁਨੀਆ ਦੇ ਵਿੱਚ ਲੋੜ ਹੈ। ਸੋ ਮੈਂ ਸਮਝਦਾ main issue is main issue is not job, main issue is ਕਿ ਬੱਚੇ ਨੂੰ ਆਪਾਂ ਹੁਨਰਮੰਦ ਬਣਾਉਣਾ ਹੈ, ਉਹਨਾਂ ਨੂੰ ਸਕਿੱਲਫੁਲ ਕਰਨਾ ਹੈ, ਤੇ ਉਹੀ ਕਰ ਰਹੇ ਹਾਂ ਇਸ ਦੇ ਵਿੱਚ।
ਜਿਸ ਤਰ੍ਹਾਂ ਕਿ ਨਰਸਿੰਗ ਸਟਾਫ ਦੀ ਕਮੀ ਨਾਲ ਜੂਝ ਰਹੇ ਆ ਸਾਡੇ ਸਰਕਾਰੀ ਹਸਪਤਾਲ, ਇਹਨਾਂ ਬੱਚਿਆਂ ਨੂੰ ਸਕਿਲਡ ਕਰਕੇ ਆਪਾਂ ਉਹਨਾਂ ਨੂੰ ਮਤਲਬ ਉਸ ਜਗ੍ਹਾ ਤੇ ਆਪਾਂ ਯੂਜ਼ ਕਰ ਸਕਦੇ ਜੀ?
ਹਾਂ। ਬਿਲਕੁਲ ਕਰ ਸਕਦੇ ਹਾਂ ਜੀ, ਕਿਉਂ ਨਹੀਂ ਕਿਉਂ ਨਹੀਂ ਕਰ ਸਕਦੇ ਹੈਗੇ? ਅ, ਜਿਹੜਾ ਇਹ ਇੰਸਟੀਚਿਊਟ ਹੈ, ਇਹਨਾਂ ਦਾ ਕੰਮ ਹੀ ਸਕਿਲਿੰਗ ਪ੍ਰੋਵਾਈਡ ਕਰਨਾ, ਤੇ ਜਦੋਂ ਹੋਏਗਾ ਤੇ ਡੈਫੀਨਿਟਲੀ ਇਹ ਅ, ਉਹਨਾਂ ਨੂੰ ਜੌਬਸ ਜਿਹੜੀ ਮਿਲਣਗੀਆਂ।
Thank you.